ਵੀ ਮਿਹਰ ਭਰਿਆ ਹੱਥ ਰੱਖੋ, ਪੰਜੇ ਸ਼ਸਤਰ ਦਵੋ, ਸਜਾਓ, ਜੈਕਾਰੇ ਛੱਡੋ, ਮੈਂ ਵੀ ਘੋੜੇ ਤੇ ਅਸਵਾਰ ਹੋ ਕੇ ਰਣ ਮੈਦਾਨ ਵਿੱਚ ਜਾ ਕੇ ਜੂਝਣਾ ਚਾਹਣਾ ਹਾਂ। ਦਾਤਾਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਖਿਆ, ਜੁਝਾਰ ਸਿੰਘਾ, ਤੇਰਾ ਨਾਂ ਹੀ ਜੁਝਾਰ ਹੈ, ਜੂਝਣ ਵਾਲਾ ਹੈ। ਆਓ ਸਰਵਣ ਕਰੋ ਕਿਵੇਂ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹੀਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਛੋਟਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਚਰਨਾਂ ਤੇ ਨਤਮਸਤਕ ਹੋ ਕੇ ਗੁਰੂ ਸਾਹਿਬ ਤੋਂ ਕਿਹੜੀ ਗੱਲ ਦੀ ਮੰਗ ਮੰਗ ਰਿਹਾ ਹੈ, ਇਉਂ ਪੇਸ਼ ਹੈ।
ਵੱਡਾ ਵੀਰ ਜੰਗ ਚ ਸ਼ਹੀਦੀ ਪਾ ਗਿਆ ਜੂਝ ਨਾਲ ਵੈਰੀ ਦੇ, ਛੋਟੇ ਵੀਰ ਤਾਈਂ ਵੇਖ ਜੋਸ਼ ਆ ਗਿਆ ਵਾਂਗ ਸੱਪ ਜ਼ਹਿਰੀ ਦੇ।
ਉਹ ਗਲ ਪੱਲਾ ਪਾ ਕੇ ਆ ਗਿਆ ਹੈ ਮੰਗਦੇ ਤੂੰ ਕੇ ਤਲਵਾਰ ਨੂੰ, ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਪੈ ਜੇ ਨਾ ਪਿਤਾ ਜੀ ਜੋੜੀ ਵਿੱਚ ਪੰਗਣਾ, ਪੈ ਜੇ ਨਾ ਪਿਤਾ ਜੀ ਜੋੜੀ ਵਿੱਚ ਪੰਗਣਾ, ਤੋਰ ਛੇਤੀ ਕਰਕੇ ਵੀਰ ਵਾਲੀ ਗਲੀ ਥਾਣੀ ਮੈਂ ਵੀ ਲੰਘਣਾ, ਤਲੀ ਤੇ ਸੀਸ ਧਰ ਕੇ।
ਉਹ ਕੌਮੀ ਪਰਵਾਨੇ ਜਿਸ ਰਾਹੇ ਲੰਘਦੇ, ਛੱਡ ਸੰਸਾਰ ਨੂੰ ਜੀ ਛੱਡ ਸੰਸਾਰ ਨੂੰ, ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਤੋਰ ਦਿੱਤਾ ਬਾਪੂ ਜਿਵੇਂ ਵੱਲ ਦਿੱਲੀ ਦੇ ਸਮੇਂ ਨੂੰ ਵਿਚਾਰ ਕੇ, ਰੱਖ ਲੈ ਜਨੇਊ ਜਿਵੇਂ ਹਿੰਦ ਢਿੱਲੀ ਦੇ ਅਰੰਗੇ ਨੂੰ ਵੰਗਾਰ ਕੇ।
ਉਹ ਖੂਨੀ ਇਤਿਹਾਸ ਵਾਲੇ ਸਫੇ ਰੰਗ ਦੇ ਵਾਰ ਪਰਵਾਰ ਨੂੰ, ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਛੋਟੀ ਜੀ ਉਮਰ ਜਿਵੇਂ 14 ਸਾਲ ਦੀ, ਛੋਟੀ ਜੀ ਉਮਰ ਜਿਵੇਂ 14 ਸਾਲ ਦੀ, 14ਵੀਂ ਦਾ ਚੰਦ ਹਾਂ, ਕਿਹੜਾ ਖੇਡ ਖੇਡੂ ਰਾਣ ਮੇਰੇ ਨਾਲ ਦੀ, ਮੈਂ ਤੇਰਾ ਫਰਜ਼ੰਦ ਹਾਂ।
ਉਹ ਵੈਰੀਆਂ ਨੂੰ ਡੰਗਾਂ ਵਾਂਗਰਾਂ ਭੁਝੰਗ ਦੇ, ਵੈਰੀਆਂ ਨੂੰ ਡੰਗਾਂ ਵਾਂਗਰਾਂ ਭੁਝੰਗ ਦੇ, ਮੈਂ ਮਾਰ ਲਲਕਾਰ ਨੂੰ ਜੀ ਮਾਰ ਲਲਕਾਰ ਨੂੰ, ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਅਰਸ਼ਾਂ ਚ ਕਰਦੀ ਉਡੀਕਾਂ ਮੇਰੀਆਂ ਖੜੀ ਜੇ ਤਹੂਰ ਹੈ, ਲਾਈ ਜਾਂਦੇ ਕਾਸ ਤੋਂ ਪਿਤਾ ਜੀ ਦੇਰੀਆਂ, ਪੰਧ ਬੜੀ ਦੂਰ ਹੈ।
ਮੌਤ ਮੁਟਿਆਰ ਲਾਉਣ ਨਾਲ ਅੰਗ ਦੇ ਮੈਂ ਕਰਕੇ ਪਿਆਰ ਨੂੰ, ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਸੂਰਾ ਸੋ ਪਛਾਨੇ ਲੜੇ ਦੀਨ ਹੇਤ ਜੀ, ਆਖਦਾ ਕਬੀਰ ਹੈ, ਟੋਟੇ ਮੈਂ ਬਣਾ ਦੂੰ ਜਾ ਕੇ ਰਾਣ ਖੇਤ ਜੀ, ਵੈਰੀ ਦਾ ਸਰੀਰ ਹੈ।
ਭਰੇ ਪਏ ਜੋ ਨਾਲ ਈਰਖਾ ਦੀ ਖੰਘ ਦੇ, ਮੈਂ ਲਾਵਾਂ ਹੰਕਾਰ ਨੂੰ। ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।
ਕਰ ਦਿੱਤਾ ਪੁੱਤ ਗੁਰਾਂ ਨੇ ਤਿਆਰ ਜੀ, ਕਰ ਦਿੱਤਾ ਪੁੱਤ ਗੁਰਾਂ ਨੇ ਤਿਆਰ ਜੀ, ਜੰਗ ਨੂੰ ਸ਼ਿੰਗਾਰ ਕੇ ਚੜ੍ਹ ਪਿਆ ਪੜ੍ਹ ਕੇ ਚੰਡੀ ਦੀ ਵਾਰ ਜੀ, ਧੌਂਸੇ ਚੋਟਾਂ ਮਾਰ ਕੇ।
ਓ ਫਿਕਰੇ ਬਣਾਉਂਦਾ ਜਰਨੈਲ ਛੰਦ ਦੇ, ਫਿਕਰੇ ਬਣਾਉਂਦਾ ਜਰਨੈਲ ਛੰਦ ਦੇ ਜੀ ਸਾਥੀ ਗਾਉਣ ਵਾਰ ਨੂੰ। ਤੋਰ ਦੇ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਝਾਰ ਨੂੰ।